ਜੇ ਮਾਂ ਦਾ ਦੁੱਧ ਪੀਤਾ ਭਗਵੰਤ ਮਾਨ ਨੇ ਤੇ ਜਾਂ ਇੱਥੇ ਦੇ ਐਸਐਸਪੀ ਨਾਨਕ ਨੇ, ਤਾਂ ਅੱਜ ਇਮਾਨਦਾਰੀ ਨਾਲ ਖੜ ਕੇ ਦਿਖਾਉਣ। ਦਸ ਦਿਨ ਹੋ ਗਏ ਸਾਡੇ ਕਰਨਲ ਸਾਹਿਬ ਦੇ ਇਸ ਕਾਂਡ ਕਰੇ ਨੂੰ, ਅੱਜ ਤੱਕ ਮੁੱਖ ਮੰਤਰੀ ਦਾ ਬਿਆਨ ਨਹੀਂ ਆਇਆ ਕੋਈ, ਇਹਨਾਂ ਦੱਲੇ ਕਿਸੇ ਮੰਤਰੀ ਦਾ ਬਿਆਨ ਨਹੀਂ ਆਇਆ ਕਿਸੇ ਦਾ। ਕਿਉਂ ਅਸੀਂ ਫੌਜੀ ਇਹਨਾਂ ਤੋਂ ਪੱਤਾ ਉਤਰਵਾਉਣ ਖਾਤਰ ਕਿ ਅਸੀਂ ਫੌਜੀ ਆਪਣੀਆਂ ਬਦਨਾਮੀਆਂ ਕਰਾਉਣ ਖਾਤਰ ਆ? ਬੋ ਮੈਂ ਡੇ ਤੇ ਅੰਮ੍ਰਿਤਸਰ ਜਾ ਕੇ ਕੀ ਕਿਹਾ ਉਹਨੇ ਕਿ ਮੇਰੇ ਘਰ ਵਾਲੀ ਕਹਿੰਦੀ ਤੈਨੂੰ ਤਾਂ ਅਕਲ ਹੀ ਨਹੀਂ, ਤੂੰ ਬੇਅਕਲ ਹੈ। ਜਿਹਦੀ ਜਨਾਨੀ ਬੇਅਕਲ ਹੈ ਕਹਿੰਦੇ, ਉਹਨੂੰ ਤਾਂ ਸ਼ਰਮ ਆਉਣੀ ਚਾਹੀਦਾ ਦੇਸ਼ ਦਾ ਮੁੱਖ ਮੰਤਰੀ ਰਹਿਣ ਤੇ ਸਟੇਟ ਦਾ। ਉਹ ਭਗਵੰਤ ਮਾਨ ਤੋਂ ਕੀ ਉਮੀਦ ਰੱਖਦੇ ਆ? ਨਾ ਤਾਂ ਉਹ ਆਪਣੀ ਜਨਾਨੀ ਦਾ ਬਣਿਆ, ਨਾ ਆਪਣੀ ਕੁੜੀ ਦਾ ਬਣਿਆ, ਨਾ ਆਪਣੇ ਪੁੱਤ ਦਾ ਬਣਿਆ, ਕੀ ਉਮੀਦ ਰੱਖਦੇ ਆ? ਇਹਨੂੰ ਸਬਕ ਸਿਖਾਵਾਂਗੇ, ਬੰਦੇ ਦਾ ਪੁੱਤ ਬਣਾਵਾਂਗੇ, ਗੋਡਣੀਆਂ ਤੇ ਤੋਰ ਕੇ ਇਸੇ ਪੰਡਾਲ 'ਚ ਲੈ ਕੇ ਆਵਾਂਗੇ। ਯਾਦ ਰੱਖੂ ਵੀ ਫੌਜੀ ਹੁੰਦੀ ਕੀ ਚੀਜ਼ ਆ ਔਰ ਫੌਜੀ ਦੀ ਅਣਖ ਹੁੰਦੀ ਕੀ ਚੀਜ਼ ਆ। ਚੌਦਾਂ ਸਿਖਲਾਈ ਦੇ ਇੱਕ ਜਵਾਨ ਨੂੰ ਨਾ ਬੀਕਾਨੇਰ ਰੇਲਵੇ ਨੇ ਕੁੱਟਿਆ ਸੀਗਾ। ਅੱਜ ਜਾ ਕੇ ਬੀਕਾਨੇਰ ਦੇ ਸਟੇਸ਼ਨ ਦੇ ਚੌਦਾਂ ਸਿਖਲਾਈ ਜਾਂ ਆਰਮੀ ਦਾ ਨਾਮ ਲੈ ਲਿਓ, ਥਰ ਥਰ ਕੰਬਣ ਲੱਗ ਜਾਂਦੇ ਨੇ। ਜਿਹੜੇ ਗੁੰਡੇ ਪਾਲੇ ਹੋਏ ਨੇ ਇਨਕਾਊਂਟਰਾਂ ਦੇ ਨਾਂ ਤੇ, ਜਦੋਂ ਨਾ ਇੱਕ ਅਸੀਂ ਕਿਸੇ ਨੂੰ ਬੇਈਮਾਨ ਬੰਦੇ ਨੂੰ ਉਹਦੇ ਬੇਈਮਾਨੀ ਦੇ ਉੱਤੇ ਉਹਨੂੰ ਇਨਾਮ ਦੇਵਾਂਗੇ, ਉਹਨੂੰ ਤਰੱਕੀਆਂ ਬਖਸ਼ਾਂਗੇ, ਤਾਂ ਸਾਡੀਆਂ ਆਹੀ ਕਰਤੂਤਾਂ ਹੋਣੀਆਂ ਨੇ। ਇੱਕ ਫੇਕ ਐਨਕਾਊਂਟਰ ਕਰਿਆ ਬੰਦੇ ਨੂੰ, ਜੇ ਉਹ ਮੁੰਡੇ ਨੂੰ ਫੜਿਆ, ਉਹਨਾਂ ਨੂੰ ਬਾਰਾਂ ਲੱਖ ਰੁਪਇਆ ਦਾ ਭੂਤ ਸਵਾਰ ਹੋ ਗਿਆ ਕਿ ਬਾਰਾਂ ਲੱਖ ਮਿਲ ਗਿਆ। ਉਧਰੋਂ ਸਾਨੂੰ ਸੱਤ ਸੱਤ ਸਾਲ ਚ, ਪੰਜ ਪੰਜ ਸਾਲਾਂ ਦੇ ਵਿੱਚ ਅਸੀਂ ਬਣ ਗਏ ਇੰਸਪੈਕਟਰ। ਹੁਣ ਤਾਂ ਡੀਐਸਪੀ ਮੋਢੇ ਤੇ ਨੇ, ਹੁਣ ਤਾਂ ਜੇ ਇੱਕ ਦਿਨ ਹੋਰ ਮਾਰ ਦਾਂਗੇ ਤਾਂ ਕਹਿ ਦਾਂਗੇ, ਪਰ ਇਹਨਾਂ ਨੂੰ ਪਤਾ ਨਹੀਂ ਸੀ ਕਿ ਤੁਹਾਡਾ ਖਸਮ ਆ। ਤਿੰਨਾਂ ਸਾਲਾਂ ਦੇ ਵਿੱਚ ਪੰਜਾਬ ਦੀ ਇੱਕ ਪਿੰਡ ਦੇ ਵਿੱਚ ਇੱਟ ਨਾ ਲੱਗੀ ਹੋਵੇ, ਉਹ ਇੱਕ ਲੱਖ ਕਰੋੜ ਦਾ ਕਰਜ਼ ਚੜਾਤਾ ਹੋਵੇ। ਲੱਖ ਲਾਹਨਤ ਹੈ ਜੇ ਮੁੱਖ ਮੰਤਰੀ ਦੇ। ਜਦੋਂ ਦੇਸ਼ ਦੇ ਵਿੱਚ ਅਨਾਜ ਨਹੀਂ ਸੀ, ਉਦੋਂ ਤਾਂ ਮੇਰੇ ਦੇਸ਼ ਦਾ ਹਾਏ ਕਿਸਾਨ, ਹਾਏ ਕਿਸਾਨ, ਚਲੋ ਕਿਸਾਨ। ਪੰਜਾਬ ਦੇ ਨੌਜਵਾਨੀ, ਪੰਜਾਬ ਦੀ ਜਵਾਨੀ ਨੂੰ ਬਚਾਉਣ ਦੀ ਕ੍ਰਾਂਤੀ ਦੀ ਜ਼ਰੂਰਤ ਆ, ਨਾ ਕਿ ਸਾਨੂੰ ਇਹੋ ਜਿਹੇ ਦੱਲਿਆਂ ਦੀ ਜ਼ਰੂਰਤ ਆ ਜਿਹੜੇ ਪਿੱਠੂ ਬਣ ਕੇ ਇਹੋ ਜਿਹਾ ਕੁਝ ਕਰਦੇ ਨੇ।
ਕਿਵੇਂ ਦੇਖਦੇ ਹੋ ਇਹ ਜਿਹੜਾ ਮਤਲਬ ਵਾਪਰਿਆ, ਕੱਲ ਐਫ ਆਈ ਆਰ ਜ਼ਰੂਰ ਹੋਈ ਹੈ ਪਰ ਇੰਨੀ ਲੇਟ, ਇਹਦਾ ਕਾਰਨ ਕੀ ਮੰਨਦੇ ਹੋ?
ਇਹਦਾ ਕਾਰਨ ਸਰ ਹੋਰ ਕੁਝ ਵੀ ਨਹੀਂ ਹੈ, ਸਿਰਫ ਅੱਖਾਂ 'ਚ ਘੱਟਾ ਪਾਉਣਾ ਹੈ, ਅੱਖਾਂ 'ਚ ਘੱਟਾ ਪਾਉਣਾ, ਬੇਈਮਾਨ ਨੂੰ ਬਚਾਉਣਾ। ਕਹਿੰਦੇ ਅੱਜ ਦਾ ਜਿਹੜਾ ਕਲਯੁਗ ਦਾ ਟਾਈਮ ਆ ਨਾ, ਬੇਈਮਾਨੀ ਪੀਕ ਤੇ ਚੱਲ ਪਈ ਆ। ਅੱਜ ਜਿਹੜੀ ਬੇਈਮਾਨੀ ਹੈ ਉਹ ਜੱਗ ਜ਼ਾਹਰ ਹੋ ਰਹੀ ਆ। ਤੁਸੀਂ ਸਵਾਲ ਪੁੱਛਿਆ ਨਾ ਵੀ ਇਸ ਤੋਂ ਪਹਿਲਾਂ ਕਦੇ ਹੋਇਆ? ਲਾਲ ਬਹਾਦਰ ਸ਼ਾਸਤਰੀ ਜੀ ਉਹਨਾਂ ਨੇ ਇੱਕ ਨਾਰਾ ਦਿੱਤਾ ਸੀ, ਜੈ ਜਵਾਨ ਜੈ ਕਿਸਾਨ ਦਾ। ਤੇਈ ਤੇਰਾਂ ਤੇ ਚੌਦਾਂ ਤਰੀਕ ਦੀ ਰਾਤ ਨੂੰ, ਮੈਂ ਇੱਕ ਫੌਜ ਦਾ ਸਾਬਕਾ ਸੈਨਿਕ ਹਾਂ, ਚੌਦਾਂ ਸਿਖਲਾਈ ਮੇਰੀ ਰੈਜੀਮੈਂਟ ਹੈ।
ਮੈਂ ਕਦੇ ਸੁਣਿਆ ਨਹੀਂ ਸੀ ਵੀ ਇਦਾਂ ਹੋਵੇ, ਨਹੀਂ ਤਾਂ ਚੌਦਾਂ ਸਿਖਲਾਈ ਦੇ ਇੱਕ ਜਵਾਨ ਨੂੰ ਨਾ ਬੀਕਾਨੇਰ ਰੇਲਵੇ ਨੇ ਕੁੱਟਿਆ ਸੀਗਾ। ਅੱਜ ਜਾ ਕੇ ਬੀਕਾਨੇਰ ਦੇ ਸਟੇਸ਼ਨ ਦੇ ਚੌਦਾਂ ਸਿਖਲਾਈ ਜਾਂ ਆਰਮੀ ਦਾ ਨਾਮ ਲੈ ਲਿਓ, ਥਰ ਥਰ ਕੰਬਣ ਲੱਗ ਜਾਂਦੇ ਨੇ। ਇਹ ਗਲਤੀ ਕੀ ਹੋਈ? ਇਹ ਗਲਤੀ ਇਹ ਹੋਈ ਕਿ ਕਰਨਲ ਬਾੜ ਸਾਹਿਬ ਇੱਕ ਨਿਹਾਇਤ ਹੀ ਸ਼ਰੀਫ, ਇਮਾਨਦਾਰ, ਸੁਲਝੇ ਹੋਏ ਅਫਸਰ ਸੀ। ਅਗਰ ਉਸੇ ਟਾਈਮ ਕਿਤੇ ਨਾ ਜਾ ਕੇ ਸਟੇਸ਼ਨ ਹੈੱਡਕੁਆਟਰ ਦੇ ਵਿੱਚ ਫੋਨ ਕਰ ਦਿੰਦੇ ਕਿ ਮੇਰੇ ਤੇ ਅਟੈਕ ਹੋ ਗਿਆ, ਜੇ ਬਾਰਾਂ ਦੇ ਬਾਰਾਂ ਦੀਆਂ ਹੱਡੀਆਂ ਮਿਲ ਜਾਂਦੀਆਂ ਨਾ ਤਾਂ ਪਤਾ ਫੇਰ ਲੱਗਣਾ ਸੀ। ਜੇ ਮਾਂ ਦਾ ਦੁੱਧ ਪੀਤਾ ਭਗਵੰਤ ਮਾਨ ਨੇ ਤੇ ਜਾਂ ਇੱਥੇ ਦੇ ਐਸਐਸਪੀ ਨਾਨਕ ਨੇ, ਤਾਂ ਅੱਜ ਇਮਾਨਦਾਰੀ ਨਾਲ ਖੜ ਕੇ ਦਿਖਾਉਣ। ਮੈਂ ਕਹਿਣਾ ਕਿ ਨਾ ਤਾਂ ਭਗਵੰਤ ਮਾਨ ਅਸਲ ਦਾ ਤੇ ਨਾ ਅਸਲੇ ਦਾ ਖੂਨ ਐਸਐਸਪੀ ਨਾਨਕ ਦੇ ਵਿੱਚ ਆ। ਉਹਦਾ ਰੀਜ਼ਨ ਕੀ ਆ? ਸੱਚਾ ਉਹ ਇਨਸਾਨ ਹੁੰਦਾ ਜਿਹਦੇ ਅੰਦਰ ਇਨਸਾਫ ਕਰਨ ਦੀ ਸ਼ਕਤੀ ਹੋਵੇ। ਇਹ ਇਨਸਾਨ ਅੱਜ ਭੁੱਲ ਬੈਠੇ ਨੇ ਕਿ ਇਨਸਾਫ ਕੀ ਹੁੰਦਾ। ਅੱਜ ਇਹਨਾਂ ਨੂੰ ਸਬਕ ਸਿਖਾਉਣ ਵਾਸਤੇ ਇੱਕ ਪਹਿਲਾ ਕਦਮ ਹੈ। ਪਹਿਲਾ ਤੁਹਾਨੂੰ ਯਾਦ ਹੋਊਗਾ ਉੱਨੀ ਸੌ ਉਨਾਹਠ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਇੱਕ ਅਫਸਰ ਦੀ ਮੈਡਮ ਨੂੰ ਇੱਕ ਬਦਮਾਸ਼, ਇੱਕ ਇਹ ਤਾਨਾਸ਼ਾਹੀ ਸਰਕਾਰ ਦਾ ਨਾ ਭੂਤ ਸਵਾਰ ਮੁੰਡੇ ਨੇ ਅਫਸਰ ਦੀ ਮੈਡਮ ਛੇੜਤੀ ਸੀ। ਜਦੋਂ ਉਹ ਕੁੱਟਿਆ, ਜਦੋਂ ਕੁੱਟਿਆ, ਜਦ ਕੁੱਟਿਆ ਨਾ, ਤੇ ਜਦੋਂ ਸ਼ਾਮ ਨੂੰ ਪੁੱਤ ਘਰੇ ਨਾ ਆਇਆ, ਪ੍ਰਤਾਪ ਸਿੰਘ ਕੈਰੋਂ ਨੂੰ ਰੋਟੀ ਸਵਾਦ ਨਾ ਲੱਗੀ ਵੀ ਕੌਣ ਆ। ਪਤਾ ਲੱਗਿਆ ਕਿ ਪੁਲਿਸ ਫੌਜ ਚ ਲੈ ਗਏ ਚੱਕ ਕੇ, ਤੇਰੇ ਪੁੱਤ ਦੀ ਕਰਤੂਤ ਆਹ ਹੈ। ਦੂਜੇ ਦਿਨ ਗੇਟ ਤੋਂ ਚੱਲ ਕੇ ਸਾਡੇ ਕਰਨਲ ਸੀਓ ਸਾਹਿਬ ਦੇ ਜਾ ਕੇ ਪੈਰਾਂ 'ਚ ਜਾ ਕੇ ਮਾਫੀ ਮੰਗੀ, ਕਹਿੰਦਾ ਮਾਫ ਕਰ ਦੋ, ਅੱਗੇ ਤੋਂ ਮੇਰਾ ਪੁੱਤ ਅਫਸਰ ਦੀ ਵਰਦੀ ਦਾ ਵਰਦੀ ਉਹਦੀ ਹਵਾ ਦੇ ਨੇੜੋਂ ਵੀ ਨਹੀਂ ਲੰਘੂਗਾ। ਤੇ ਇਸ ਕਰਕੇ ਅਸੀਂ ਇਹਨਾਂ ਨੂੰ ਅੱਜ ਦੱਸ ਦੇਣਾ ਚਾਹੁੰਦੇ ਆ, ਉਹ ਭਗਵੰਤ ਮਾਨ ਤੋਂ ਕੀ ਉਮੀਦ ਰੱਖਦੇ ਆ? ਨਾ ਤਾਂ ਉਹ ਆਪਣੀ ਜਨਾਨੀ ਦਾ ਬਣਿਆ, ਨਾ ਆਪਣੀ ਕੁੜੀ ਦਾ ਬਣਿਆ, ਨਾ ਆਪਣੇ ਪੁੱਤ ਦਾ ਬਣਿਆ, ਕੀ ਉਮੀਦ ਰੱਖਦੇ ਆ? ਇਹਨੂੰ ਸਬਕ ਸਿਖਾਵਾਂਗੇ, ਬੰਦੇ ਦਾ ਪੁੱਤ ਬਣਾਵਾਂਗੇ, ਗੋਡਣੀਆਂ ਤੇ ਤੋਰ ਕੇ ਇਸੇ ਪੰਡਾਲ 'ਚ ਲੈ ਕੇ ਆਵਾਂਗੇ। ਯਾਦ ਰੱਖੂ ਵੀ ਫੌਜੀ ਹੁੰਦੀ ਕੀ ਚੀਜ਼ ਆ ਔਰ ਫੌਜੀ ਦੀ ਅਣਖ ਹੁੰਦੀ ਕੀ ਚੀਜ਼ ਆ।
ਮਤਲਬ ਜਿਹੜਾ ਜਿਹੜਾ ਇਸ ਤਰੀਕੇ ਨਾਲ ਫੌਜ ਨੂੰ ਕੁੱਟਣ, ਫੌਜ ਦੀ ਅਣ- ਇੱਕ ਹਿਸਾਬ ਨਾਲ ਅਣਖ ਵਗਾਰੀ ਜਾਂਦੀ ਹੈ ਚੀਜ਼ ਨਾਲ।
ਸਰ, ਪਹਿਲੀ ਗੱਲ ਤਾਂ ਇਹ ਹੈ ਕਿ ਮੈਂ ਵੀ ਬਿਲਡ ਦੀ ਨੌਕਰੀ ਕਰੀ ਹੈ, ਮੈਂ ਪੁਲਿਸ ਦਾ ਬਹੁਤ ਸਤਿਕਾਰ ਕਰਦਾ ਲੇਕਿਨ ਜਿਹੜੇ ਗੁੰਡੇ ਪਾਲੇ ਹੋਏ ਨੇ ਇਨਕਾਊਂਟਰਾਂ ਦੇ ਨਾਂ ਤੇ, ਜਦੋਂ ਨਾ ਇੱਕ ਅਸੀਂ ਕਿਸੇ ਨੂੰ ਬੇਈਮਾਨ ਬੰਦੇ ਨੂੰ ਉਹਦੇ ਬੇਈਮਾਨੀ ਦੇ ਉੱਤੇ ਉਹਨੂੰ ਇਨਾਮ ਦੇਵਾਂਗੇ, ਉਹਨੂੰ ਤਰੱਕੀਆਂ ਬਖਸ਼ਾਂਗੇ, ਤਾਂ ਸਾਡੀਆਂ ਆਹੀ ਕਰਤੂਤਾਂ ਹੋਣੀਆਂ ਨੇ।
ਜੀ,
ਇੱਕ ਫੇਕ ਐਨਕਾਊਂਟਰ ਕਰਿਆ ਬੰਦੇ ਨੂੰ, ਜੇ ਉਹ ਮੁੰਡੇ ਨੂੰ ਫੜਿਆ ਉਹਨਾਂ ਨੂੰ ਬਾਰਾਂ ਲੱਖ ਰੁਪਇਆ ਦਾ ਭੂਤ ਸਵਾਰ ਹੋ ਗਿਆ ਕਿ ਬਾਰਾਂ ਲੱਖ ਮਿਲ ਗਿਆ। ਉਧਰੋਂ ਸਾਨੂੰ ਸੱਤ ਸੱਤ ਸਾਲ ਚ, ਪੰਜ ਪੰਜ ਸਾਲਾਂ ਦੇ ਵਿੱਚ ਅਸੀਂ ਬਣ ਗਏ ਇੰਸਪੈਕਟਰ। ਹੁਣ ਤਾਂ ਡੀਐਸਪੀ ਮੋਢੇ ਤੇ ਨੇ, ਹੁਣ ਤਾਂ ਜੇ ਇੱਕ ਦਿਨ ਹੋਰ ਮਾਰ ਦਾਂਗੇ ਤਾਂ ਕਹਿ ਦਾਂਗੇ। ਪਰ ਇਹਨਾਂ ਨੂੰ ਪਤਾ ਨਹੀਂ ਸੀ ਉਹ ਤੁਹਾਡੇ ਮਾਂ ਲੱਭ ਗਾਲ ਨਹੀਂ ਕੱਢਣਾ ਚਾਹੁੰਦਾ ਕਿ ਤੁਹਾਡਾ ਖਸਮ ਆ। ਓਏ ਉਹ ਪੁਲਿਸ ਦਾ ਕਮਾਂਡਰ ਹੈ ਜਿਹਦੇ ਹੇਠਾਂ ਹਜ਼ਾਰ ਬੰਦਾ ਵਰਕ ਕਰਦਾ। ਅਗਰ ਇੱਕ ਚੁਟਕੀ ਮਾਰ ਦਿੰਦੇ ਨਾ ਉਹ, ਤੇ ਇਹਨਾਂ ਨੂੰ ਪੰਜਾਬ ਦੇ ਵਿੱਚ ਲੁਕਣ ਨੂੰ ਜਗ੍ਹਾ ਨਹੀਂ ਮਿਲਣੀ ਸੀ। ਅੱਜ ਮੈਂ ਇਹੀ ਗੱਲ ਕਹਿ ਰਿਹਾ, ਜੇ ਭਗਵੰਤ ਮਾਨ ਦੇ ਵਿੱਚ ਅਣਖ ਹੈ, ਗੈਰਤ ਹੈ, ਜਾਂ ਐਸਐਸਪੀ ਨਾਨਕ ਦੇ ਵਿੱਚ ਗੈਰਤ ਹੈ ਨਾ, ਤਾਂ ਇਨਸਾਫ ਦਵਾਏ। ਇਹ ਪੋਸਟਿੰਗਾਂ ਕਰਕੇ ਨਾ ਸਾਡੇ ਅੱਖਾਂ 'ਚ ਘੱਟਾ ਨਾ ਪਾਏ। ਅਸੀਂ ਉਹ ਫੌਜੀ ਨਹੀਂ ਵੀ ਜਿਨ੍ਹਾਂ ਨੂੰ ਅੱਖਾਂ ਬੰਦ ਕਰਕੇ ਨਾ ਦੁਨੀਆ ਕਹਿੰਦੇ ਸੀ ਐਵੇਂ ਦੇ ਫੌਜੀ ਨੇ। ਅੱਜ ਕੱਲ ਉਹ ਫੌਜੀ ਨਹੀਂ, ਅੱਜ ਕੱਲ ਫੌਜੀ ਇਹਨਾਂ ਦੇ ਬਾਪ ਹੈ ਜਿਹੜੇ ਕਿਸੇ ਨੂੰ ਸੜਾ ਸਕਦੇ ਨੇ, ਉਹ ਲੱਤਾਂ ਮਾਰ ਕੇ ਉਹਦੀ ਨੀਂਦ ਹਰਾਮ ਵੀ ਕਰ ਸਕਦੇ ਨੇ। ਇਸ ਕਰਕੇ ਇਹ ਜਿਹੜਾ ਭਗਵੰਤ ਮਾਨ ਕਹਿੰਦਾ ਸੀ ਨਾ, ਉਹ ਇੱਕ ਮੈਂ ਕਹਿੰਦਾ ਹੁੰਦਾ ਕਈ ਵਾਰ ਵੀ ਜਿਹੜਾ ਕਿਸੇ ਦੇ ਘਰ ਦੇ ਵਸਦੇ ਨੂੰ, ਕਿਸੇ ਜਨਾਨੀ ਨੂੰ ਮੰਗੋਰੀ ਲਾਲ ਦੇ ਸੁਪਨੇ ਦਿਖਾ ਕੇ ਨਾ ਉਹਦਾ ਘਰ ਉਜਾੜਨ ਦੀ ਕੋਸ਼ਿਸ਼ ਕਰਦਾ, ਵਸਦਾ ਉਹਦਾ ਵੀ ਨਹੀਂ ਹੁੰਦਾ। ਇਹ ਭਗਵੰਤ ਮਾਨ ਭੁੱਲ ਜਵੇ, ਇਹ ਡੇਢ ਕੁ ਸਾਲ ਦੀ ਕੁਰਸੀ ਹੈ ਇਹਦੀ, ਇੱਕ ਸਾਲ ਬਾਅਦ ਇਹਦੇ ਜਿਹੜੇ ਅਫਸਰ ਨੇ ਨਾ ਉਹਨੇ ਥੱਪੜ ਮਾਰਨ ਲੱਗ ਜਾਣਾ, ਤੇ ਫਿਰ ਇਹਨੂੰ ਇਹੀ ਆ ਕੇ ਨਾ ਜਨਤਾ ਦਾ ਸਾਥ ਲੈਣਾ ਪੈਣਾ। ਜੇ ਉਹਨੇ ਮਾਂ ਦਾ ਦੁੱਧ ਪੀਤਾ, ਜੇ ਉਹ ਅਸਲ ਸੱਚੇ ਮਾਸਟਰ ਦਾ ਪੁੱਤ ਹੈ, ਤਾਂ ਜਾਂ ਫੌਜੀ ਦੇ ਨਾਲ ਖੜ ਕੇ ਦਿਖਾਵੇ, ਨਹੀਂ ਤਾਂ ਲੋਕ ਉਹਨੂੰ ਨਾ ਜਾਂ ਮਾਫੀ। ਕਿਹੜਾ ਭਗਵੰਤ ਮਾਨ ਮਾ ਇਹ ਲੀਡਰਾਂ ਦਾ ਹੁੰਦਾ ਕੀ ਆ? ਉਹ ਇਹਦਾ ਜਿਹਦਾ ਮਰਜ਼ੀ ਪੈਰਾਂ 'ਚ ਬਹਿ ਜਾਣ। ਸਾਨੂੰ ਕਿਸੇ ਦੀ ਮਾਫੀ ਦਾ ਮਤਲਬ ਨਹੀਂ ਹੈ, ਸਾਨੂੰ ਇਨਸਾਫ ਦਾ ਮਤਲਬ ਹੈ, ਸਾਡੀ ਵਰਦੀ ਦਾ ਮਤਲਬ ਹੈ। ਇਹ ਵਰਦੀ ਇਕੱਲੇ ਕਰਨਲ ਸਾਹਿਬ ਦੀ ਨਹੀਂ ਹੈ, ਸਾਡੇ ਸਿਪਾਹੀ ਦੀ ਨਹੀਂ ਹੈ, ਇਹ ਸਾਡੇ ਦੇਸ਼ ਦੀ ਅਣਖ ਨੂੰ ਹੱਥ ਪਾਇਆ, ਇਹਨੂੰ ਬੰਦੇ ਦਾ ਪੁੱਤ ਨਾ ਬਣਾਇਆ ਤਾਂ ਇਹ ਵੀ ਯਾਦ ਰੱਖਣਗੇ ਮੇਰੀ ਗੱਲ।
ਇੱਕ ਜੈ ਜਵਾਨ ਜੈ ਕਿਸਾਨ ਦੀ ਤੁਸੀਂ ਗੱਲ ਕੀਤੀ, ਜੈ ਜਵਾਨ ਜੈ ਕਿਸਾਨ ਹੋਇਆ ਪੰਜਾਬ ਦੇ ਵਿੱਚ?
ਬਿਲਕੁਲ। ਹਾਂ ਹੋਇਆ। ਉਹ ਕਹਿੰਦੇ ਨੇ ਨਾ ਪੰਜਾਬੀ ਜਜ਼ਬਾਤੀ ਹੁੰਦੇ ਨੇ, ਜਦੋਂ ਕੋਈ ਦੁੱਖ ਸੁਣਾਉਂਦਾ ਉਹਦੇ ਨਾਲ ਖੜ ਜਾਂਦੇ ਨੇ। ਪਰ ਇਹ ਜਿਹੜੇ ਲੋਕ ਨੇ ਚਤਰ ਚਲਾਕ, ਇਹ ਜਜ਼ਬਾਤੀਆਂ ਨੂੰ ਲੁੱਟਦੇ ਨੇ, ਇਹ ਲੁੱਟ ਕੇ ਲੈ ਗਏ। ਆ ਜ਼ਬਾਨ ਦਾ ਕੀ ਹਾਲ ਕਰਿਆ ਤੁਸੀਂ ਦੇਖ ਰਹੇ ਤੇਰਾਂ ਤੇ ਚੌਦਾਂ ਦੀ ਰਾਤ ਨੂੰ। ਉਹ ਵੀ ਮੈਂ ਤਾਂ ਸ਼ੁਕਰ ਕਰਦਾ ਕਿ ਜੇ ਕਿਤੇ ਉਹ ਸਿਪਾਹੀ ਹੁੰਦਾ ਉਹ ਦਬ ਜਾਣਾ ਸੀ ਮਸਲਾ। ਇਹ ਤਾਂ ਇਹਨਾਂ ਨੇ ਖਸਮ ਕਰਨਲ ਨੂੰ ਹੱਥ ਪਾ ਲਿਆ ਤੇ ਉਹਨੂੰ ਦੱਸਾਂਗੇ ਵੀ ਕਰਨਲ ਹੁੰਦਾ ਕੀ ਚੀਜ਼ ਆ ਫੌਜ ਦਾ। ਦੂਜੀ ਗੱਲ ਕਿਸਾਨਾਂ ਦੀ, ਜਦੋਂ ਦਾ ਦੇਸ਼ ਦੇ ਵਿੱਚ ਜਦੋਂ ਦੇਸ਼ ਦੇ ਵਿੱਚ ਅਨਾਜ ਨਹੀਂ ਸੀ ਉਦੋਂ ਤਾਂ ਮੇਰੇ ਦੇਸ਼ ਦਾ ਹਾਏ ਕਿਸਾਨ ਹਾਏ ਕਿਸਾਨ, ਚਲੋ ਕਿਸਾਨ। ਅੱਜ ਇੱਕ ਹੋਰ ਦੱਸਾਂ ਮੈਂ ਤੁਹਾਨੂੰ, ਆਹ ਦੇਸ਼ ਦੇ ਜਿੰਨੇ ਵੱਡੇ ਲੀਡਰ ਨੇ ਉਹ ਆਪਦੀ ਰੋਟੀ ਚਲਾ ਗਏ, ਸਾਡੇ ਪੰਜਾਬ ਦੀ ਜ਼ਮੀਨ ਨੂੰ ਗੰਧਲਾ ਕਰ ਗਏ ਜ਼ਹਿਰ। ਅੱਜ ਹਰ ਤੀਜੇ ਘਰ ਦੇ ਵਿੱਚ ਕੈਂਸਰ ਦਾ ਮਰੀਜ਼ ਹੈ। ਕੌਣ ਬਚਾਊ ਉਹਨੂੰ? ਕੌਣ ਲਿਆਊ ਉਹਦੀ ਕ੍ਰਾਂਤੀ?
ਪੰਜਾਬ ਦੇ ਨੌਜਵਾਨੀ, ਪੰਜਾਬ ਦੀ ਜਵਾਨੀ ਨੂੰ ਬਚਾਉਣ ਦੀ ਕ੍ਰਾਂਤੀ ਦੀ ਜ਼ਰੂਰਤ ਆ, ਨਾ ਕਿ ਸਾਨੂੰ ਇਹੋ ਜਿਹੇ ਦੱਲਿਆਂ ਦੀ ਜ਼ਰੂਰਤ ਆ ਜਿਹੜੇ ਪਿੱਠੂ ਬਣ ਕੇ ਇਹੋ ਜਿਹਾ ਕੁਝ ਕਰਦੇ ਨੇ। ਦੂਜੀ ਗੱਲ ਜਿਹੜੀ ਤੁਸੀਂ ਪੁੱਛਿਆ ਜੈ ਜਵਾਨ ਜੈ ਕਿਸਾਨ ਦੀ, ਉਹ ਜਿਹੜੇ ਲੋਕ ਵਿਕੇ ਹੋਣ, ਜਿਹੜੇ ਕਿਸੇ ਦੇ ਪੈਰਾਂ 'ਚ ਗਿਰੇ ਹੋਣ, ਉਹ ਤੋਂ ਕੀ ਉਮੀਦ ਰੱਖਦੇ ਆ? ਜਿਹੜਾ ਖੁਦ ਦੇ ਅੱਜ ਭਗਵੰਤ ਮਾਨ ਦੇ ਪੱਲੇ ਕੁਝ ਨਹੀਂ ਹੈ, ਉਹ ਕੇਜਰੀਵਾਲ ਦਾ ਬਾਪ ਇੱਥੇ ਆ ਕੇ ਬੈਠਾ ਦੱਸ ਦਿੰਦਾ, ਸਿਸੋਦੀਆ ਪ੍ਰਧਾਨ ਲਾਤਾ, ਸਤਿੰਦਰ ਜੈਨ ਇੱਥੇ ਦਾ ਸਹਿ ਪ੍ਰਭਾਰੀ ਲਾਤਾ। ਤੁਸੀਂ ਉਮੀਦ ਕਰਦੇ ਹੋ ਕਿ ਭਗਵੰਤ ਮਾਨ ਦੇ ਪੱਲੇ ਕੁਝ ਹੈਗਾ? ਜਹਾਜ਼ ਪੰਜਾਬ ਦਾ ਹੋਵੇ, ਕੇਜਰੀਵਾਲ ਦਾ ਫੁੱਫੜ ਗੇੜੇ ਲਾਉਂਦਾ ਫਿਰਦਾ ਹੋਵੇ, ਉਹ ਤਿੰਨਾਂ ਸਾਲਾਂ ਦੇ ਵਿੱਚ ਪੰਜਾਬ ਦੀ ਇੱਕ ਪਿੰਡ ਦੇ ਵਿੱਚ ਇੱਟ ਨਾ ਲੱਗੀ ਹੋਵੇ, ਉਹ ਇੱਕ ਲੱਖ ਕਰੋੜ ਦਾ ਕਰਜ਼ ਚੜਾਤਾ ਹੋਵੇ, ਲੱਖ ਲਾਹਨਤ ਹੈ ਜੇ ਮੁੱਖ ਮੰਤਰੀ ਦੇ ਜਿਹਦੇ ਪੱਲੇ ਧੱਲੇ ਕੁਛ ਨਾ ਹੋਵੇ। ਉਹ ਅੱਜ ਕੈਪਟਨ ਨੂੰ ਲੋਕ ਯਾਦ ਕਰਦੇ ਨੇ, ਅੱਜ ਪ੍ਰਕਾਸ਼ ਸਿੰਘ ਬਾਦਲ ਨੂੰ ਲੋਕ ਯਾਦ ਕਰਦੇ ਨੇ, ਜਿਨ੍ਹਾਂ ਨੇ ਦੇਸ਼ ਵਾਸਤੇ ਕੁਛ ਕੀਤਾ, ਸਟੇਟ ਵਾਸਤੇ ਕੁਛ ਕੀਤਾ। ਪਰ ਅੱਜ ਸ਼ਰਮ ਆਉਂਦੀ ਆ ਸਾਨੂੰ ਇਹੋ ਜਿਹੇ ਲੀਡਰਾਂ ਬਾਰੇ। ਕੈਪਟਨ ਸਾਹਿਬ ਨੇ ਗੱਲ ਕਹੀ ਸੀ ਨਾ ਵੀ ਮੈਂ ਚਾਰ ਹਫ਼ਤੇ 'ਚ ਨਸ਼ੇ ਦਾ ਲੱਕ ਤੋੜ ਦੂੰ। ਉਹ ਜਿਹੜੇ ਚੌਦਾਂ ਪੰਦਰਾਂ ਦੇ ਵਿੱਚ ਲੋਕ ਨਸ਼ਾ ਕਰਕੇ ਕੰਧਾਂ 'ਚ ਵੱਜਦੇ ਫਿਰਦੇ ਸੀਗੇ, ਉਹ ਕੈਪਟਨ ਸਾਹਿਬ ਦੇ ਟਾਈਮ ਲੋਗੇ ਸੀਗੇ। ਜਦੋਂ ਦੀ ਆ ਭਗਵੰਤੇ ਦੀ ਸਰਕਾਰ ਆਈ ਆ, ਚੰਨੀ ਸਾਹਿਬ ਨੇ ਕਿਹਾ ਸੀ ਨਾ ਵੀ ਸਟੇਜ ਤੇ ਸਟੇਟ ਚਲਾਉਣ 'ਚ ਫਰਕ ਹੁੰਦਾ। ਹੁਣ ਤੁਸੀਂ ਇੱਕ ਚੀਜ਼ ਦੱਸੋ, ਭਗਵੰਤ ਮਾਨ ਦੀ ਕੀ ਇੱਜ਼ਤ ਆ? ਆ ਬੋਮੈਂਟ ਹੈ ਤੇ ਅੰਮ੍ਰਿਤਸਰ ਜਾ ਕੇ ਕੀ ਕਿਹਾ ਉਹਨੇ ਕਿ ਮੇਰੇ ਘਰ ਵਾਲੀ ਕਹਿੰਦੀ ਤੈਨੂੰ ਤਾਂ ਅਕਲ ਹੀ ਨਹੀਂ, ਤੂੰ ਬੇਅਕਲ ਹੈ। ਜਿਹਦੀ ਜਨਾਨੀ ਬੇਅਕਲ ਆ ਕਹਦੇ, ਉਹਨੂੰ ਤਾਂ ਸ਼ਰਮ ਆਉਣੀ ਚਾਹੀਦਾ। ਦੇਸ਼ ਦਾ ਮੁੱਖ ਮੰਤਰੀ ਰਹਿਣ ਤੇ ਸਟੇਟ ਦਾ ਉਹਦਾ ਉਹਦਾ ਛੱਡ ਦੇਣਾ ਚਾਹੀਦਾ। ਇਹ ਇਹ ਸਟੇ ਇਹ ਸਟੇਜ ਨਹੀਂ ਚਲਾ ਸਕਦਾ, ਇਹ ਸਟੇਟ ਦੇ ਬਾਤ ਦੀ ਗੱਲ ਨਹੀਂ ਹੈ, ਇਹ ਸਟੇਜਾਂ ਤੇ ਹਸਾ ਹੀ ਸਕਦਾ। ਉਹ ਸਟੇਜ ਦਾ ਕੀ ਮਤਲਬ ਹੁੰਦਾ? ਹਸਾਉਣਾ। ਲੇਕਿਨ ਸਟੇਟ ਦਾ ਮਤਲਬ ਹੁੰਦਾ ਇਸ ਆਪਣੇ ਜਨਤਾ ਦੀ ਜ਼ਿੰਮੇਵਾਰੀਆਂ ਨੂੰ ਸਮਝ ਕੇ ਉਹਨਾਂ ਨੂੰ ਬਚਾਉਣਾ। ਇੱਕ ਵੀ ਚੀਜ਼ ਨਹੀਂ ਬਚਾ ਰਿਹਾ। ਅੱਜ ਨਸ਼ਾ ਸ਼ਰੇਆਮ ਵਿਕ ਰਿਹਾ, ਅੱਜ ਸਾਡੀ ਪੱਤ ਰੁਲ ਰਹੀ ਹੈ ਫੌਜੀਆਂ ਦੀ, ਅੱਜ ਸਾਡੇ ਕਿਸਾਨ ਸੜਕਾਂ ਤੇ ਰੁਲੇ ਫਿਰਦੇ ਨੇ। ਇਹਨੂੰ ਕੋਈ ਹੱਕ ਨਹੀਂ ਆ ਕਿ ਇਹ ਇਸ ਦੇ ਸਟੇਟ ਦਾ ਮੁੱਖ ਮੰਤਰੀ ਬਣਾ ਰਹੇ। ਔਰ ਜੇ ਮੈਂ ਫੇਰ ਕਹਿਣਾ, ਜੇ ਇਹਦੇ ਰਗਾਂ ਦੇ ਵਿੱਚ ਅਸਲ ਬਾਪ ਦਾ ਖੂਨ ਹੈ ਤਾਂ ਇੱਕ ਬਿਆਨ ਦੇ ਕੇ ਦਿਖਾਵੇ। ਹਜੇ ਤੱਕ ਦਸ ਦਿਨ ਹੋ ਗਏ ਸਾਡੇ ਕਰਨਲ ਸਾਹਿਬ ਦੇ ਇਸ ਕਾਂਡ ਕਰੇ ਨੂੰ, ਅੱਜ ਤੱਕ ਮੁੱਖ ਮੰਤਰੀ ਦਾ ਬਿਆਨ ਨਹੀਂ ਆਇਆ ਕੋਈ, ਇਹਨਾਂ ਦੱਲੇ ਕਿਸੇ ਮੰਤਰੀ ਦਾ ਬਿਆਨ ਨਹੀਂ ਆਇਆ ਕਿਸੇ ਦਾ। ਕਿਉਂ ਅਸੀਂ ਫੌਜੀ ਇਹਨਾਂ ਤੋਂ ਪੱਤਾ ਉਤਰ ਪਾਉਣ ਖਾਤਰ ਆ? ਕਿ ਅਸੀਂ ਫੌਜੀ ਆਪਣੀਆਂ ਬਦਨਾਮੀਆਂ ਕਰਾਉਣ ਖਾਤਰ ਆ? ਕਿ ਅਸੀਂ ਫੌਜੀ ਇਹਨਾਂ ਦੇ ਇਦਾਂ ਮਰਨ ਖਾਤਰ? ਤਾਂ ਐਕਾ ਹੋਰ ਹੋ ਗਿਆ। ਕਦੇ ਫੌਜ ਦੇ ਕਰਨਲ ਦੇ ਘਰ ਜਾ ਕੇ ਦੇਖਿਓ, ਤੁਸੀਂ ਬਾਹਰ ਬੈਠੇ ਗੱਲ ਕਰਦੇ ਹੋਵੋਗੇ, ਕਦੇ ਫੌਜੀ ਦੇ ਜਵਾਕਾਂ ਦੀ ਅੰਦਰੋਂ ਆਵਾਜ਼ ਨਹੀਂ ਸੁਣੇਗੇ। ਉਹ ਉਹ ਇੰਨੇ ਡਿਸਪਲਿਨ ਪਸੰਦ ਤੇ ਸ਼ਾਂਤੀ ਪ੍ਰੂਫ ਬੰਦੇ ਹੁੰਦੇ ਨੇ। ਇਹ ਕਿਹੜੀਆਂ ਗੱਲਾਂ ਕਰਦਾ? ਉਹ ਕਹਿੰਦੇ ਨੇ ਜਦੋਂ ਤੱਕ ਮੇਰੀ ਰਾਫਲ ਦੇ ਵਿੱਚ ਗੋਲੀ, ਮੇਰੇ ਸਰੀਰ 'ਚ ਸਾਹ, ਮੈਂ ਦੇਸ਼ ਨੂੰ ਆਂਚ ਆਉਣ ਨਹੀਂ ਦਿੰਦਾ। ਅਸੀਂ ਵੀ ਇਹ ਤੁਹਾਡੇ ਚੈਨਲ ਤੇ ਵਾਅਦਾ ਕਰਦੇ ਹਾਂ, ਜਦ ਤੱਕ ਸਾਡੀ ਵਰਦੀ ਨੂੰ ਇਨਸਾਫ ਨਹੀਂ ਮਿਲਦਾ ਤੇ ਅਸੀਂ ਵੀ ਆਪਣੀ ਜ਼ਿੰਦਗੀ ਦਾ ਇੱਕ ਇੱਕ ਸਾਹ ਤੇ ਸਾਡੀ ਬਾਡੀ ਦਾ ਇੱਕ ਇੱਕ ਖੂਨ ਦਾ ਕਤਰਾ ਬਹਾ ਦਾਂਗੇ, ਪਰ ਇਨਸਾਫ ਲੈ ਕੇ ਹਟਾਂਗੇ। ਹੋ ਸਕਿਆ ਤਾਂ ਭਗਵੰਤ ਮਾਨ ਦੀ ਕੁਰਸੀ ਨੂੰ ਹਿਲਾ ਕੇ ਇਨਸਾਫ ਲੈ ਲਾਂਗੇ। ਭੁੱਲ ਜਾਏ ਵੀ ਇਹ ਫੌਜੀ ਉਹੀ ਹੁੰਦੇ ਨੇ ਤੇ ਚੁੱਪ ਹੋ ਜਾਣਗੇ।
ਆਰਮੀ ਯੂਨੀਅਨ
ਬਹੁਤ ਬਹੁਤ
Thank
army union ਜਿੰਦਾਬਾਦ, ਆਰਮੀ ਯੂਨੀਅਨ ਜਿੰਦਾਬਾਦ।